ਸਿੰਗਾਪੁਰ ਦੇ ਏਅਰਪੋਰਟ ਤੇ ਜੀ ਅਸੀਂ ਇਸ ਵੇਲੇ, ਇਹਨੂੰ ਕਹਿੰਦੇ ਜੀ ਚਾਂਗੀ ਏਅਰਪੋਰਟ, ਜਿਵੇਂ ਕਿ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ, ਉਸ ਤਰੀਕੇ ਦੇ ਨਾਲ ਇਹ ਚਾਂਗੀ ਏਅਰਪੋਰਟ ਆ। ਸਿੰਗਾਪੁਰ ਦਾ ਸਭ ਤੋਂ ਵੱਡਾ ਏਅਰਪੋਰਟ ਆ ਤੇ ਦੁਨੀਆ ਦੇ ਸਭ ਤੋਂ ਸੋਹਣੇ ਏਅਰਪੋਰਟਾਂ ਦੇ ਵਿੱਚੋਂ ਇੱਕ ਆ, ਜਿਹੜਾ ਕਿ ਪਿਛਲੇ 13 ਸਾਲਾਂ ਤੋਂ ਪਹਿਲੇ ਨੰਬਰ ਦੇ ਉੱਤੇ ਸੁੰਦਰਤਾ ਦੇ ਮਾਮਲੇ ਦੇ ਵਿੱਚ, ਮੈਨੇਜਮੈਂਟ ਦੇ ਮਾਮਲੇ ਦੇ ਵਿੱਚ, ਕੁਸ਼ਲ ਪ੍ਰਬੰਧਨ ਦੇ ਮਾਮਲੇ ਦੇ ਵਿੱਚ ਅੱਵਲ ਆਉਂਦਾ। ਅਸੀਂ ਵੱਖ-ਵੱਖ ਥਾਵਾਂ ਤੇ ਏਅਰਪੋਰਟਾਂ ਬਾਰੇ ਜਦੋਂ ਜਾਣਦੇ ਹਾਂ ਕਿ ਫਲਾਣੀ ਥਾਂ ਦੇ ਉੱਤੇ ਉਡਾਣਾਂ ਕਿਵੇਂ ਇੱਕ-ਇੱਕ ਮਿੰਟ ਬਾਅਦ, 10-10 ਸਕਿੰਟ ਬਾਅਦ, 5-5 ਸਕਿੰਟ ਬਾਅਦ ਉਤਰਦੀਆਂ ਤੇ ਚੜ੍ਹਦੀਆਂ, ਉਸ ਤਰੀਕੇ ਦੇ ਨਾਲ ਇਹਦੀ ਖੂਬਸੂਰਤੀ ਤਾਂ 13 ਕਿਲੋਮੀਟਰ ਦੇ ਵਿੱਚ, ਇਹ ਚਾਂਗੀ ਏਅਰਪੋਰਟ ਆ ਜਿਹੜਾ, ਇਹ 13 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ। ਤਿੰਨ ਇਹਦੇ ਕੁੱਲ ਟਰਮੀਨਲ ਆ, ਇੱਕ ਟਰਮੀਨਲ ਤੋਂ ਦੂਜੇ ਟਰਮੀਨਲ ਨੂੰ ਜੋੜਦੀ ਹੈਗੀ ਜੀ ਰੇਲ ਗੱਡੀ। ਤੇ ਇਹਦੇ ਵਿੱਚ ਦੇਖਣਯੋਗ ਚੀਜ਼ਾਂ ਬਹੁਤ ਕਮਾਲ ਦੀਆਂ। ਮੈਂ ਪਹਿਲਾਂ ਵੀ ਬੜੀ ਵਾਰ ਸੁਣਦਾ ਹੁੰਦਾ ਸੀ ਕਿ ਭਾਈ ਜੇਕਰ ਤੁਹਾਨੂੰ ਸਮਾਂ ਮਿਲੇ ਕਦੇ ਤਾਂ ਸਿੰਗਾਪੁਰ ਦੇ ਏਅਰਪੋਰਟ ਨੂੰ ਜਿੰਨਾ ਘੁੰਮ ਸਕੋ ਘੁੰਮ ਕੇ ਦੇਖੋ। ਮੈਨੂੰ ਕਦੇ ਐਉਂ ਲੱਗਦਾ ਵੀ ਇੱਕ ਦਿਨ ਦੇ ਵਿੱਚ ਤਾਂ ਤੁਸੀਂ ਇਹਨੂੰ ਦੇਖ ਵੀ ਨਹੀਂ ਸਕਦੇ, ਇੰਨਾ ਸੋਹਣਾ ਹੈਗਾ। ਪਰ ਅਸੀਂ ਬਾਹਰ ਜਾ ਕੇ ਵੀ ਦੇਖਣਾ ਸੀਗਾ ਕਿਉਂਕਿ ਸਾਡੇ ਕੋਲੇ ਸਮਾਂ ਥੋੜਾ, ਯਾਨੀ ਕਿ ਸਾਡੀ ਅਗਲੀ ਉਡਾਣ ਆ ਜਿਹੜੀ, ਸਾਡਾ ਠਹਿਰਾਅ ਜਿਹੜਾ ਇਸ ਥਾਂ ਦੇ ਉੱਤੇ ਹੈ ਹੀ 4, 4.5 ਘੰਟੇ ਦਾ। ਤੇ ਮੈਂ ਨਾ ਕੁਝ ਕੁ ਗੱਲਾਂ ਦੀ ਤੁਲਨਾ ਕਰਨੀ ਚਾਹੁੰਦਾ। ਇੱਕ ਤਾਂ ਗੱਲ ਇਹ ਜੀ ਕਿ ਇਹਦੇ ਵਿੱਚ ਅੰਡਰ ਵਾਟਰ ਪਾਰਕ ਵੀ ਆ, ਇਹਦੇ ਵਿੱਚ ਬੱਚਿਆਂ ਦੀਆਂ ਖੇਡਾਂ ਵਾਲੀਆਂ ਥਾਵਾਂ ਵੀ ਬਣਾਈਆਂ, ਇਹਦੇ ਵਿੱਚ ਜੰਗਲ ਵੀ ਬਣਾਇਆ ਹੋਇਆ। ਜਿਹੜੀ ਥਾਂ ਦੇ ਉੱਤੇ ਅਸੀਂ ਇਸ ਵੇਲੇ ਖੜੇ ਆ, ਇਹਨੂੰ ਜੰਗਲਨੁਮਾ ਸ਼ੇਪ ਦਿੱਤੀ ਆ, ਜੰਗਲਨੁਮਾ ਇਹਨੂੰ ਆਕਾਰ ਦਿੱਤਾ ਹੋਇਆ, ਜੰਗਲ ਇਹਨੂੰ ਕਹਿ ਦਈਏ ਵੀ ਉਸਾਰਿਆ ਗਿਆ, ਬਣਾਇਆ ਗਿਆ। ਤੇ ਇਹ ਨਹੀਂ ਕਿ ਭਾਈ ਇਹਦੇ ਵਿੱਚ ਕੋਈ ਇਹ ਪਲਾਸਟਿਕ ਦੇ ਬੂਟੇ ਹੈਗੇ ਆ, ਇਹ ਸੱਚੀ ਮੁੱਚੀ ਅਸਲੀ ਬੂਟੇ ਹੈਗੇ ਆ। ਅਸੀਂ ਕਾਫੀ ਸ਼ਾਪ ਦੇ ਵਿੱਚੋਂ ਬਾਹਰ ਨਿਕਲੇ ਤੇ ਫਿਰ ਅਸੀਂ ਇਸ ਥਾਂ ਦੇ ਉੱਤੇ ਏਅਰਪੋਰਟ ਦੇ ਵਿੱਚ ਹੀ ਖੜ ਕੇ ਦੇਖਿਆ ਤੇ ਇਧਰਲੇ ਪਰਲੇ ਪਾਰ ਤੁਸੀਂ ਦੇਖ ਹੀ ਲਏ ਆ ਵੀ ਜਹਾਜ਼ ਖੜੇ ਵੱਖ-ਵੱਖ ਕੰਪਨੀਆਂ ਦੇ। ਇਹ ਸਕੂਟ ਏਅਰਲਾਈਨ ਆ, ਇਹ ਸਕੂਟ ਏਅਰਲਾਈਨ ਦੇ ਪੀਲੇ ਤੇ ਚਿੱਟੇ ਰੰਗ ਦੇ ਜਹਾਜ਼ ਆ। ਆਹ ਮੈਂ ਥੋੜਾ ਜਿਹਾ ਇਹਦੇ ਬਾਰੇ ਵੀ ਵਿਸਥਾਰ ਦੇ ਵਿੱਚ ਦੱਸ ਦਿੰਨਾ ਤੇ ਤੁਲਨਾ ਵੀ ਕਰਾਂਗੇ। ਦੇਖੋ, ਭਾਰਤ ਦੁਨੀਆ ਦੀ ਆਬਾਦੀ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਪਹਿਲੇ ਨੰਬਰ ਦੇ ਉੱਤੇ ਆਉਂਦਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ। ਤੇ ਜੇਕਰ ਭਾਰਤ ਦੇ ਮੁਕਾਬਲੇ ਆਪਾਂ ਸਿੰਗਾਪੁਰ ਦੀ ਗੱਲ ਕਰੀਏ ਤਾਂ ਚਿੜੀ ਦੇ ਪਹੁੰਚੇ ਜਿੱਡਾ ਦੇਸ਼ ਆ ਇਹ। ਮਲੇਸ਼ੀਆ ਕਿੱਡਾ ਕੁ ਦੇਸ਼ ਆ? ਨਿੱਕਾ ਜਿਹਾ। ਪਰ ਜੇ ਆਪਾਂ ਏਅਰਪੋਰਟਾਂ ਦੀ ਗੱਲ ਕਰੀਏ ਤਾਂ ਦਿੱਲੀ ਦੇ ਏਅਰਪੋਰਟ ਦੀ ਤੁਲਨਾ ਜੇਕਰ ਆਪਾਂ ਸਿੰਗਾਪੁਰ ਦੇ ਏਅਰਪੋਰਟ ਨਾਲ ਕਰੀਏ ਤਾਂ ਕਈ ਜ਼ਮੀਨਾਂ ਤੇ ਕਈ ਅਸਮਾਨਾਂ ਦਾ ਅੰਤਰ ਨਜ਼ਰ ਆਉਂਦਾ। ਭਾਰਤ ਦੀ ਇਕਲੌਤੀ ਅੰਤਰਰਾਸ਼ਟਰੀ ਏਅਰਲਾਈਨ ਕਿਹੜੀ ਆ? ਏਅਰ ਇੰਡੀਆ, ਜਿਹੜੀ ਪਹਿਲਾਂ ਸਰਕਾਰੀ ਹੁੰਦੀ ਸੀ ਤੇ ਹੁਣ ਉਹ ਨਿੱਜੀ ਹੱਥਾਂ ਦੇ ਵਿੱਚ ਟਾਟਾ ਕੰਪਨੀ ਦੇ ਕੋਲ। ਪਰ ਜੇ ਅੱਜ ਭਾਰਤ ਦੇ ਵਿੱਚ 10 ਖਬਰਾਂ ਲੱਗੀਆਂ ਹੋਣ ਵੀ ਭਾਈ ਫਲਾਣੀ ਏਅਰਲਾਈਨ ਦੇ ਵਿੱਚ ਆਹ ਗੜਬੜੀ ਹੋ ਗਈ, ਉਹਨਾਂ 10ਾਂ ਦੇ ਵਿੱਚੋਂ 6 ਜਾਂ 7 ਖਬਰਾਂ ਉਹ ਏਅਰ ਇੰਡੀਆ ਦੇ ਬਾਰੇ ਹੋਣਗੀਆਂ। ਤੁਹਾਨੂੰ ਹੈਡਿੰਗ ਪੜ੍ਹ ਕੇ ਅੰਦਾਜ਼ਾ ਲਾਉਣਾ ਪੈ ਜਾਂਦਾ ਜਾਂ ਲਾ ਲੈਂਦੇ ਆ ਕਿ ਭਾਈ ਇਹ ਕਿਹਦੇ ਬਾਰੇ ਖਬਰ ਹੋਊਗੀ, ਵਿੱਚ ਹੁੰਦੀ ਵੀ ਕੁਦਰਤੀ ਤੌਰ ਤੇ ਏਅਰ ਇੰਡੀਆ ਬਾਰੇ ਹੀ ਆ। ਕਦੇ ਉਹਦੀ ਤਾਕੀ ਖੁੱਲ੍ਹ ਜਾਂਦੀ ਆ, ਕਦੇ ਉਹਦੀਆਂ ਜਿਹੜੀਆਂ ਟਾਇਲਟ ਸੀਟਾਂ ਖਰਾਬ ਹੁੰਦੀਆਂ, ਕਦੇ ਉਹ ਵੇਲੇ ਸਿਰ ਨਹੀਂ ਪਹੁੰਚਦੀ, ਕਦੇ ਉਹਦੇ ਵਿੱਚ ਕੋਈ ਹੋਰ ਸਮੱਸਿਆ ਆ ਜਾਂਦੀ ਆ, ਕਦੇ ਕੋਈ ਕਾਂਡ। ਕਦੇ ਆ ਪਿੱਛੇ ਜੇ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਕਿ ਭਾਰਤ ਦੇ ਕੇਂਦਰੀ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਕਿਹਾ ਸੀ ਕਿ ਮੈਂ ਭੋਪਾਲ ਤੋਂ ਦਿੱਲੀ ਜਾਣਾ ਤੇ ਉਹਦੇ ਵਿੱਚ ਏਅਰਲਾਈਨ ਦੀ ਸੀਟ ਟੁੱਟੀ ਸੀਗੀ। ਉਹਨੇ ਇਹ ਗੱਲ ਕਹੀ ਸੀ ਟਵੀਟ ਕਰਕੇ ਕਿ ਸ਼ਹਿਰੀ ਹਵਾਬਾਜ਼ੀ ਵਿਭਾਗ ਨੂੰ ਕਿ ਆਹ ਹਾਲਾਤ ਵੀ ਹੈਗੇ। ਮਤਲਬ ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ।
ਪਰ ਚਿੜੀ ਦੇ ਪਹੁੰਚੇ ਵਰਗਾ ਦੇਸ਼ ਸਿੰਗਾਪੁਰ, ਇੰਨਾ ਸੋਹਣਾ ਏਅਰਪੋਰਟ, ਤੇ ਇਹਨਾਂ ਦੀ ਸਿੰਗਾਪੁਰ ਏਅਰਲਾਈਨ ਵੀ ਸਭ ਤੋਂ ਚੰਗੀਆਂ ਏਅਰਲਾਈਨਾਂ ਦੇ ਵਿੱਚੋਂ ਇੱਕ ਆ। ਤੇ ਜਿਹੜੇ ਆਹ ਜਹਾਜ਼ ਆ ਸਕੂਟ ਏਅਰਲਾਈਨ, ਇਹ ਜਿਹੜੇ ਪੀਲੇ ਤੇ ਚਿੱਟੇ ਆ, ਇਹ ਹੈਗੇ ਜੀ ਕਹਿ ਲਈਏ ਬਜਟ ਦੇ ਵਿੱਚ ਆਮ ਬੰਦੇ ਦੀ, ਜਾਂ ਕਹਿ ਲਈਏ ਵੀ ਜੇ ਹੁਣ ਆਪਾਂ ਅੰਮ੍ਰਿਤਸਰ ਤੋਂ ਜਾਂ ਦਿੱਲੀ ਤੋਂ ਚੱਲੇ ਆ ਆਸਟ੍ਰੇਲੀਆ ਦੇ ਵੱਲ, ਤਾਂ 600 ਤੋਂ ਲੈ ਕੇ $1000 ਘੱਟ ਜਿਹੜੇ ਆ ਉਹ ਖਰਚ ਹੁੰਦੇ ਪੈਸੇ। ਤੇ ਇਹਦੇ ਵਿੱਚ ਹੈ ਚਲੋ ਸਹੂਲਤਾਂ ਦੀ ਥੋੜ੍ਹੀ ਜਿਹੀ ਘਾਟ ਹੁੰਦੀ ਆ ਵੀ ਜੇਕਰ ਤੁਹਾਨੂੰ ਫੂਡ ਤਾਂ ਮਿਲਦਾ ਜੇਕਰ ਤੁਸੀਂ ਉਹਦੇ ਵੱਖਰਾ ਭੁਗਤਾਨ ਕਰਦੇ ਆ। ਜੇ ਤੁਸੀਂ ਕੰਬਲ ਵੀ ਲੈਣਾ, ਬਲੈਂਕਟ ਵੀ ਲੈਣਾ, ਉਹਦੇ ਲਈ ਵੀ ਭੁਗਤਾਨ ਚਲੋ ਵੱਖਰਾ ਕਰਨਾ ਪੈਂਦਾ। ਪਰ ਇਹ ਜਿਹੜੇ ਜਹਾਜ਼ ਆ ਇਹ ਬੰਦੇ ਦੇ ਲਈ ਕਿਫਾਇਤੀ ਆ। ਜੇ ਤੁਹਾਡੇ ਕੋਲੇ ਖੁੱਲ੍ਹੇ ਡੁੱਲੇ ਪੈਸੇ ਆ ਤਾਂ ਜਿੰਨੇ ਮਰਜ਼ੀ ਪੈਸੇ ਲਾਓ, ਪਰ ਜੇਕਰ ਬਜਟ ਦੇ ਵਿੱਚ ਰੱਖਣਾ ਤਾਂ ਇਹ ਵੀ ਹੈਗੇ ਨੇ ਇੱਥੋਂ ਦੇ ਸਿੰਗਾਪੁਰ ਦੀ ਸਕੂਟ ਏਅਰਲਾਈਨ ਆ। ਇਹਨਾਂ ਦੀ ਆਪਾਂ ਜਾਣਦੇ ਸਿੰਗਾਪੁਰ ਏਅਰਲਾਈਨ ਵੀ ਆ, ਇਹਨਾਂ ਦੇ ਕੋਲੇ ਕਈ ਹੋਰ ਏਅਰਲਾਈਨਾਂ ਵੀ ਆ। ਪਰ ਕਹਿਣ ਦਾ ਭਾਵ ਇਹ ਜੀ ਕਿ ਸਾਡੇ ਤੇ ਇਸ ਦੇਸ਼ ਦੇ ਨਾਲ ਤੁਲਨਾ ਕਰਨ ਦੇ ਵਿੱਚ ਆਹ ਗੱਲਾਂ ਵੀ ਨਜ਼ਰ ਆਉਂਦੀਆਂ। ਫਿਰ ਮੇਰੇ ਦਿਮਾਗ ਦੇ ਵਿੱਚ ਗੱਲ ਆਉਂਦੀ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਭਾਈ ਚੱਪਲ ਵਾਲਾ ਵੀ ਹਵਾਈ ਸਫ਼ਰ ਕਰੇਗਾ। ਬਹੁਤ ਵਧੀਆ ਗੱਲ ਆ, ਪਰ ਚੱਪਲ ਵਾਲੇ ਦੇ ਲਈ ਟਿਕਟ ਦਾ ਭਾਅ ਤਾਂ ਉਹੀ ਆ। ਜੇ ਮੰਨ ਲਓ ਮੈਂ ਚੱਪਲ ਪਾਈ ਹੈ, ਇਹਦਾ ਮਤਲਬ ਇਹ ਥੋੜ੍ਹੀ ਕਿ ਜਿਹੜੀ 10,000 ਦੀ ਡੋਮੈਸਟਿਕ ਟਿਕਟ ਆ ਤੇ ਇਹ 1100 ਰੁਪਏ ਦੀ ਹੋ ਗਈ। ਚੱਪਲ ਵਾਲੇ ਨੂੰ ਆਪਾਂ ਸਹੂਲਤ ਕੀ ਦਿੰਨੇ ਆ? ਮਤਲਬ ਗਰੀਬ ਬੰਦੇ ਨੂੰ, ਮਾਤੜ ਬੰਦੇ ਨੂੰ ਸਹੂਲਤ ਕੀ ਦਿੰਨੇ ਆ? ਗੱਲ ਕੁਆਲਿਟੀ ਦੀ ਹੋਣੀ ਚਾਹੀਦੀ ਆ, ਨਾ ਕਿ ਇਹ ਕਿ ਭਾਈ ਹਰ ਥਾਂ ਦੇ ਉੱਤੇ ਰਾਜਨੀਤੀ ਦੀ। ਖੈਰ, ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਪਰੇ ਨਾ ਚਲਾ ਜਾਵਾਂ। ਇਹ ਜਿਹੜਾ ਸਿੰਗਾਪੁਰ ਦਾ ਏਅਰਪੋਰਟ ਆ, ਇਹ ਸੱਚੀ ਮੁੱਚੀ ਦੇਖਣਯੋਗ ਆ। ਵਿੱਚ ਇਹਦੇ ਵਾਟਰ ਪਾਰਕ ਤੋਂ ਲੈ ਕੇ, ਜੰਗਲ ਤੋਂ ਲੈ ਕੇ, ਸਿਨੇਮਾ ਹਾਲ ਤੋਂ ਲੈ ਕੇ, ਇਹਦੇ ਵਿੱਚ ਟਰਮੀਨਲ ਨੰਬਰ 2 ਦੇ ਉੱਤੇ ਤੇ ਇੱਕ ਬਹੁਤ ਖੂਬਸੂਰਤ ਝਰਨਾ, ਜਿੱਥੇ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਫੋਟੋਆਂ ਖਿੱਚਣ ਦੇ ਲਈ ਆਉਂਦੇ ਆ। ਇਹਦੇ ਵਿੱਚ ਸਫਾਈ ਇੰਨੀ ਸੋਹਣੀ ਆ, ਇਹਦੇ ਵਿੱਚੋਂ ਮਹਿਕਾਂ ਇੰਨੀਆਂ ਆਉਂਦੀਆਂ ਵੀ ਤੁਹਾਡਾ ਚਿੱਤ ਕਰਦਾ ਵੀ ਯਾਰ ਸਾਡਾ ਜਹਾਜ਼ ਜੇਕਰ 2 ਘੰਟੇ ਹੋਰ ਲੇਟ ਜਾਂਦਾ ਤਾਂ ਮੈਂ ਮਾੜਾ ਮੋਟਾ ਘੁੰਮ ਫਿਰ ਕੇ ਹੋਰ ਆ ਜਾਂਦਾ। ਮਤਲਬ ਇਹ ਹੈ ਜੀ ਕਿ ਸਿੰਗਾਪੁਰ ਦਾ ਇਹ ਏਅਰਪੋਰਟ ਆ ਜਿਹੜਾ, ਉਹ ਆਪਣੇ ਕੁਸ਼ਲ ਪ੍ਰਬੰਧਨ ਦੇ ਕਰਕੇ, ਇੱਥੋਂ ਦੀ ਮੈਨੇਜਮੈਂਟ ਦੇ ਕਰਕੇ ਸਭ ਦਾ ਧਿਆਨ ਖਿੱਚਦਾ। ਹੋਰ ਵੀ ਦੁਨੀਆ ਦੇ ਵਿੱਚ ਬੜੇ ਚੰਗੇ ਏਅਰਪੋਰਟ ਆ, ਪਰ ਸਿੰਗਾਪੁਰ ਦੇ ਏਅਰਪੋਰਟ ਦੇ ਬਾਰੇ ਵੱਖ-ਵੱਖ ਥਾਵਾਂ ਤੇ ਚਰਚੇ ਸੁਣੀਂਦੇ ਆ। ਸੋ ਅਸੀਂ ਇੱਥੇ ਜੀ 4.5 ਘੰਟੇ ਦੇ ਲਈ ਰੁਕੇ ਲਗਭਗ, ਤੇ ਫਿਰ ਸਾਡਾ ਅਗਲਾ ਜਹਾਜ਼ ਹੈਗਾ ਸਿਡਨੀ ਜਾਣ ਦੇ ਲਈ। ਸਾਡੀ 7, 7.5 ਘੰਟੇ ਦੀ ਫਲਾਈਟ ਅੱਗੇ ਹੈਗੀ ਆ, ਤੇ ਅਸੀਂ ਅੰਮ੍ਰਿਤਸਰ ਤੋਂ ਇੱਥੋਂ ਤੱਕ ਮੇਰਾ ਖਿਆਲ ਵੀ 5.5 ਘੰਟਿਆਂ ਦੇ ਵਿੱਚ ਆਏ ਆ। ਸਵੇਰ ਦਾ ਇਹ ਵੇਲਾ ਜੀ ਸਿੰਗਾਪੁਰ ਦੇ ਸਮੇਂ ਦੇ ਮੁਤਾਬਕ ਸਵੇਰ ਦਾ ਵੇਲਾ ਹੋ ਗਿਆ ਜੀ, ਇਹ ਲਗਭਗ 5 ਵੱਜ ਗਏ ਆ, 5 ਵੱਜ ਚੁੱਕੇ ਆ ਸਿੰਗਾਪੁਰ ਦੇ ਸਮੇਂ ਦੇ ਮੁਤਾਬਕ। ਇੱਕ ਵਾਰ ਆਹ ਆਲਾ ਦੁਆਲਾ ਦਿਖਾ ਦਿਓ। ਤੇ ਮੌਸਮ ਠੀਕ ਆ, ਗਰਮੀ ਆਪਣੇ ਜਿੰਨੀ ਨਹੀਂ ਆ, ਪਰ ਜਿਵੇਂ ਸਵੇਰ ਦੇ ਵੇਲੇ ਠੀਕ ਠੀਕ ਮੌਸਮ ਹੈਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਛੋਟੇ ਛੋਟੇ ਦੇਸ਼ਾਂ ਨੇ ਕਿਵੇਂ ਤਰੱਕੀ ਕੀਤੀ ਆ, ਛੋਟੇ ਛੋਟੇ ਦੇਸ਼ਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖਣ ਯੋਗ ਆ। ਜੇ ਅੱਜ ਸੈਰ ਸਪਾਟੇ ਦੇ ਤੌਰ ਦੇ ਉੱਤੇ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ ਵਿਕਸਿਤ ਹੋਏ ਆ, ਤਾਂ ਉਹਦੇ ਵਿੱਚ ਕੋਈ ਗੱਲ ਆ। ਇਹ ਨਹੀਂ ਵੀ ਭਾਈ ਇੱਥੇ ਕੱਲੀ ਉਧਰ ਆਪਾਂ ਕੋਈ ਨਾ ਕੋਈ ਸ਼ੁਰਲੀ ਛੱਡਤੀ, ਉਧਰ ਸ਼ੁਰਲੀ ਛੱਡਤੀ। ਮੈਂ ਕਦੇ ਕਦੇ ਸੋਚਦਾ ਹੁੰਨਾ ਵੀ ਚੀਨ ਦੇ ਵੱਲੋਂ ਤਾਂ ਬਨਾਉਟੀ ਚੰਦ ਬਣਾਇਆ ਜਾ ਰਿਹਾ। ਉਹ ਕਹਿੰਦੇ ਵੀ ਅਸੀਂ 1.5 ਕਿਲੋਮੀਟਰ ਉੱਤੇ ਇਸ ਚੰਦ ਨੂੰ ਟੰਗ ਦੇਣਾ ਤੇ ਇਹ ਚੰਦ ਆ ਜਿਹੜਾ ਰਾਤ ਨੂੰ ਇਹਦੀ ਚਮਕ ਆ ਜਿਹੜੀ, ਉਹ ਸਾਡੀਆਂ ਸਟਰੀਟ ਲਾਈਟਾਂ ਵਾਲੀ ਜਿਹੜੀ ਬਿਜਲੀ ਆ, ਉਹਦੀ ਖਪਤ ਘਟਾਊਗੀ। ਤੇ ਅਸੀਂ ਇੱਥੇ ਔਰੰਗਜ਼ੇਬ ਦੀ ਕਬਰ ਢਾਉਣ ਲੱਗੇ ਵੀ ਆ ਭਾਰਤ ਦੇ ਵਿੱਚ, ਵੀ ਅੱਛਾ ਇਹ ਤਾਂ ਔਰੰਗਜ਼ੇਬ ਦੀ ਕਬਰ ਤੇ ਕੋਈ ਕਹਿੰਦਾ ਟਾਇਲਟ ਕਰ ਦਿਓ, ਕੋਈ ਕਹਿੰਦਾ ਵਾਸ਼ਰੂਮ ਕਰਕੇ ਤੇਰਾ ਇਹਨੂੰ ਐਂ ਕਰੋ। ਉੱਥੇ ਦੰਗੇ ਹੋ ਜਾਂਦੇ ਆ ਵੀ ਭਾਈ ਸਿਰਫ ਇੱਕ ਔਰੰਗਜ਼ੇਬ, ਕਬਰ ਦੇ ਵਿੱਚੋਂ ਔਰੰਗਜ਼ੇਬ ਨਾ ਉੱਠ ਖੜੇ ਕਿਤੇ, ਤੇ ਉਹ ਕਿਹੜਾ 10 ਸਾਲ ਪਹਿਲਾਂ ਮਰਿਆ, ਉਹਨੂੰ ਕੌਣ ਚੇਤੇ ਰੱਖ ਰਿਹਾ। ਪਰ ਇੱਥੇ ਸਾਡੇ ਆਪਣੇ ਆਹ ਮਸਲੇ ਆ। ਜੇ ਇਹਨਾਂ ਦੇਸ਼ਾਂ ਦੇ ਵਿੱਚ ਆਹ ਮਸਲੇ ਹੋਣ, ਜਿਵੇਂ ਸਿੰਗਾਪੁਰ, ਨਿੱਕੇ ਨਿੱਕੇ ਦੇਸ਼ਾਂ ਦੇ ਵਿੱਚ, ਮਲੇਸ਼ੀਆ ਦੇ ਵਿੱਚ, ਥਾਈਲੈਂਡ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ, ਤਾਂ ਇਹਨਾਂ ਦੀ ਤਰੱਕੀ ਥੋੜ੍ਹੀ ਹੋਣੀ ਆ। ਸਾਡੇ ਭਾਰਤ ਦੇ ਵਿੱਚ ਬਹੁਤ ਕੁਝ ਆ, ਬਹੁਤ ਕੁਝ ਹੋ ਵੀ ਸਕਦਾ, ਪਰ ਇੱਥੇ ਹਰ ਗੱਲ ਵੋਟ ਦੇ ਨਾਲ ਜਾ ਕੇ ਜੁੜਦੀ ਵੀ ਭਾਈ ਇਹਨੂੰ ਵੋਟ ਦੇ ਨਾਲ ਗੱਲ ਜੋੜ ਦਈਏ। ਪਰ ਜਿਹੜੇ ਦੇਸ਼ਾਂ ਦੇ ਵਿੱਚ ਕੱਲੀ ਵੋਟ ਬਾਰੇ ਨਹੀਂ ਸੋਚਿਆ ਜਾਂਦਾ, ਕੱਲੇ ਧਰਮ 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 ਦੀ ਰੱਟ ਨਹੀਂ ਲਾਈ ਜਾਂਦੀ, ਕੱਲੀ ਜਾਤ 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 ਨਹੀਂ ਕੀਤੀ ਜਾਂਦੀ, ਤੇ ਉਹਨਾਂ ਦੇਸ਼ਾਂ ਦੇ ਵਿੱਚ ਸਾਰਾ ਕੁਝ ਠੀਕ ਰਹਿ ਜਾਂਦਾ। ਸੋ ਮੈਨੂੰ ਚੰਗਾ ਲੱਗਾ ਜੀ ਇਸ ਥਾਂ ਦੇ ਉੱਤੇ ਆ ਕੇ। ਸਾਨੂੰ ਇੱਥੇ ਬਹੁਤ ਸਾਰੇ ਭੈਣਾਂ ਵੀਰ ਮਿਲੇ ਆ। ਕੋਈ ਇਸ ਵੇਲੇ ਇੱਥੋਂ, ਕਿਉਂਕਿ ਇਹ ਨਾ ਇੱਥੋਂ ਕਨੈਕਟਿੰਗ ਫਲਾਈਟ ਆ ਜਿਹੜੀਆਂ, ਜੇ ਤੁਸੀਂ ਸਿੰਗਾਪੁਰ ਏਅਰਲਾਈਨ ਲਈ ਆ, ਜੇ ਤੁਸੀਂ ਸਕੂਟ ਏਅਰਲਾਈਨ ਲਈ ਆ, ਤੇ ਫਿਰ ਉਹ ਆਪਦਾ ਤੇਲ ਪਾਣੀ ਜਹਾਜ਼ ਦੇ ਵਿੱਚ ਭਰਾਉਣ ਦੇ ਲਈ ਇਸ ਥਾਂ ਤੇ ਖੜਦੇ ਆ। ਇੱਥੇ ਸਾਨੂੰ ਫਿਲਪਾਈਨ ਵਾਲੇ ਭੈਣਾਂ ਵੀਰ ਮਿਲੇ, ਕੋਈ ਆਸਟ੍ਰੇਲੀਆ ਜਾ ਰਿਹਾ ਜਿਹੜਾ, ਉਹਨੇ ਕਿਹਾ ਅਸੀਂ ਪਰਥ ਜਾ ਰਹੇ ਹਾਂ, ਕਿਸੇ ਨੇ ਕਿਹਾ ਜੀ ਅਸੀਂ ਜਾ ਰਹੇ ਇਸ ਵੇਲੇ ਸਿਡਨੀ ਦੇ ਵਿੱਚ ਤੁਹਾਡੇ ਨਾਲ ਹੀ ਜਾ ਰਹੇ ਹਾਂ, ਕੋਈ ਕਹਿੰਦਾ ਜੀ ਅਸੀਂ ਮੈਲਬਰਨ ਜਾ ਰਹੇ ਹਾਂ, ਕੋਈ ਬ੍ਰਿਸਬੇਨ, ਕੋਈ ਐਡੀਲੇਡ ਜਾ ਰਿਹਾ। ਸੋ ਚੰਗਾ ਲੱਗਾ। ਤੇ ਆਪਾਂ ਇੱਕ ਵਾਰੀ ਫਿਰ ਦ੍ਰਿਸ਼ ਦਿਖਾ ਲਈਏ। ਇਹਦੇ ਵਿੱਚ ਜਿੰਨੇ ਵੀ ਇਸ Singapore Airport ਦੇ ਵਿੱਚ ਇਹ ਬੂਟੇ ਆ, ਇਹਦੇ ਵਿੱਚੋਂ 90% ਨੈਚੁਰਲ ਆ, ਕੁਦਰਤੀ ਆ। ਇਹ ਨਹੀਂ ਵੀ ਜਿਹੜਾ ਆਹ ਦੇਖੋ ਜੀ, ਆਹ ਮੇਰਾ ਹੱਥ ਨਹੀਂ ਪਹੁੰਚ ਰਿਹਾ, ਮੈਂ ਇੱਕ ਮਿੰਟ ਦੇਖਦਾ। ਇਹ ਇਉਂ ਨਹੀਂ ਵੀ ਜਿਹੜਾ ਗੁਲਾਬ ਆ ਇਹ ਪਲਾਸਟਿਕ ਦਾ ਹੋਵੇ, ਆ ਪੱਤੇ ਪਲਾਸਟਿਕ ਦੇ ਹੋਣ, ਤੇ ਇਹ ਸਾਰਾ ਕੁਝ ਨੈਚੁਰਲ ਆ, ਇਹ ਕੁਦਰਤੀ ਆ ਸਾਰਾ ਕੁਝ। ਮਤਲਬ ਕੁਦਰਤ ਨੂੰ ਸੰਭਾਲ ਕੇ ਰੱਖਦੇ ਲੋਕ। ਹੋ ਸਕਦਾ ਇੱਥੇ ਬਹੁਤ ਸਾਰੀਆਂ ਉਕਾਈਆਂ ਵੀ ਹੋਣ, ਕੁਝ ਕਿਹੋ ਜਿਹੀਆਂ ਗੱਲਾਂ ਹੋਣ ਜਿਹਦੇ ਬਾਰੇ ਸਾਨੂੰ ਇਲਮ ਨਹੀਂ ਆ, ਪਰ ਸਾਨੂੰ ਇੰਨਾ ਪਤਾ ਕਿ ਪੰਜਾਬੀ ਇੱਥੇ ਵੀ ਵੱਡੀ ਗਿਣਤੀ 'ਚ ਕੰਮ ਕਰਦੇ ਆ। ਸਾਨੂੰ ਇਹ ਪਤਾ ਵੀ ਪੰਜਾਬੀਆਂ ਦਾ ਲਗਾਅ ਘੁੰਮਣ ਫਿਰਨ ਦੇ ਤੌਰ ਦੇ ਉੱਤੇ ਵੀ ਤੇ ਕਿਰਤ ਕਮਾਈ ਦੇ ਤੌਰ ਦੇ ਉੱਤੇ ਇੱਥੇ ਵੀ ਆ। ਤੇ ਪੰਜਾਬੀ ਦੁਨੀਆ ਦੇ ਵਿੱਚ ਹਰ ਥਾਂ ਤੇ ਆ। ਮੈਨੂੰ ਕਈ ਵਾਰੀ ਬੰਦੇ ਪੁੱਛਦੇ ਆ ਵੀ ਤੁਸੀਂ ਪੰਜਾਬੀਆਂ ਬਾਰੇ ਕੀ ਕਹੋਗੇ? ਮੈਂ ਕਿਹਾ ਅਸੀਂ ਪੰਜਾਬੀ ਖੱਬਲ ਘਾਹ ਵਰਗੇ ਹੁੰਨੇ ਆ, ਜਿੱਥੇ ਡਿੱਗ ਗਏ ਉੱਥੋਂ ਹੀ ਸ਼ੁਰੂ ਹੋ ਗਏ। ਜਿੱਥੇ ਡਿੱਗ ਗਏ, ਖੱਬਲ ਘਾਹ ਨੂੰ ਤੁਸੀਂ ਕਿਤੇ ਵੀ ਸੁੱਟ ਦਿਓ, ਉਹਨੂੰ ਪਾਣੀ ਨਾ ਵੀ ਪਵੇ ਉਹ ਹਰੇ ਹੋਣ ਦੀ ਉਡੀਕ ਕਰਦਾ ਰਹਿੰਦਾ। ਜਿੱਦੇ ਚਾਰ ਬੂੰਦਾਂ ਡਿੱਗ ਪਈਆਂ ਉਹਨੇ ਫੇਰ ਕੰਮ ਚੱਕ ਦੇਣਾ। ਆਪਾਂ ਤਾਂ ਪੰਜਾਬੀ ਉਹ ਆ ਨਾ ਸਾਰੇ ਵੀ ਖੱਬਲ ਘਾਹ ਵਰਗੇ ਆ, ਅਸੀਂ ਤਾਂ ਲੱਗ ਹੀ ਜਾਣਾ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਜਾਈਏ। ਸਾਨੂੰ ਜੰਗਲਾਂ 'ਚ ਛੱਡ ਦਿਓ, ਪਥਰੀਲੀਆਂ ਥਾਵਾਂ ਤੇ ਛੱਡ ਦਿਓ, ਸਾਨੂੰ ਉਜਾੜ ਬੀਆਬਾਨ 'ਚ ਛੱਡ ਦਿਓ, ਪੰਜਾਬੀਆਂ ਨੇ ਤਾਂ ਕਾਮਯਾਬ ਹੋ ਹੀ ਜਾਣਾ। ਪਰ ਪੰਜਾਬੀ ਜ਼ਿੰਦਾਬਾਦ ਹਨ, ਸਨ ਤੇ ਰਹਿਣਗੇ। ਪਰ ਗੱਲ ਜਦੋਂ ਤੁਲਨਾ ਦੀ ਕਰਦੇ ਆ ਤੇ ਤੁਲਨਾ ਜਿਹੜੀ ਉਹ ਫਿਰ ਕਈ ਤਰ੍ਹਾਂ ਦੀਆਂ ਊਣਤਾਈਆਂ ਵਾਲੀ ਆ। ਤੇ ਅਸੀਂ ਜਦੋਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਤੁਰੇ ਆ ਤੇ ਮੈਨੂੰ ਬਹੁਤ ਸਾਰੇ ਭੈਣਾਂ ਵੀਰ ਮਿਲੇ, ਉਹ ਕਹਿੰਦੇ ਵੀ ਅਸੀਂ ਨਾ ਕਈ ਵਾਰੀ ਸਾਡਾ ਇੱਥੇ ਕੌੜਾ ਐਕਸਪੀਰੀਅੰਸ ਹੋ ਜਾਂਦਾ, ਤਜਰਬਾ ਹੋ ਜਾਂਦਾ। ਮੈਂ ਕਿਹਾ ਕਿਵੇਂ? ਕਹਿੰਦੇ ਵੀ ਇੱਥੇ ਸਾਨੂੰ ਸਹੂਲਤ ਦੀ ਘਾਟ ਆ, ਇਉਂ ਲੱਗਦਾ ਵੀ ਇਹ ਆਪ ਹੀ ਕੁਝ ਵਾਰ ਚਾਹੁੰਦੇ ਆ ਕਈ ਵਾਰ ਵੀ ਭਾਈ ਤੁਸੀਂ ਦਿੱਲੀ ਹੀ ਜਾਓ, ਮੈਂ ਕਿਹਾ ਜੀ ਇਹ ਤਾਂ ਗੱਲ ਸੱਚੀ ਹੈ ਜੀ ਕਿ ਜੇਕਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਜਿਹੜਾ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਜੇਕਰ ਵਧੀਆ ਚੱਲੇ ਤੇ ਫਿਰ ਦਿੱਲੀ ਵੱਲ ਨਹੀਂ ਜਾਣਗੇ, ਫਿਰ ਉਹਦਾ ਰੈਵਨਿਊ ਘਟਦਾ। ਜਦ ਕਿ ਪੰਜਾਬ ਦੇ ਵਿੱਚ ਇਕੱਲੇ ਏਅਰਪੋਰਟ ਨਹੀਂ, ਜਿਵੇਂ ਹੁਣ ਇੱਕ ਇੱਥੇ ਵੀ ਏਅਰਪੋਰਟ ਬਣਾ ਦਿਆਂਗੇ, ਇੱਥੇ ਵੀ ਬਣਾ ਦਿਆਂਗੇ, ਇੱਥੇ ਵੀ ਬਣਾ ਦਿਆਂਗੇ, ਉਹਨਾਂ ਨੂੰ ਚਲਾਉਣਾ ਵੀ ਆ, ਉਹਨਾਂ ਨੂੰ ਵਰਤੋਂ ਯੋਗ ਵੀ ਬਣਾਉਣਾ, ਲੋਕ ਵੱਧ ਤੋਂ ਵੱਧ ਆਉਣ ਇਹ ਵੀ ਜ਼ਰੂਰਤ ਆ। ਇਕੱਲੇ ਏਅਰਪੋਰਟ ਬੱਸ ਅੱਡੇ ਵਾਂਗੂ ਬਣਾਉਣ ਦੀ ਕੋਈ ਵੱਡੀ ਪ੍ਰਾਪਤੀ ਨਹੀਂ ਹੈਗੀ। ਇਹ ਤਾਂ ਜੀ ਚੱਲਦੇ ਵੀ ਹੋਣੇ ਚਾਹੀਦੇ ਆ ਤੇ ਸਹੂਲਤਾਂ ਵੀ ਸਹੀ ਮਿਲਣੀਆਂ ਚਾਹੀਦੀਆਂ ਤੇ ਘੱਟ ਰੇਟ ਤੇ ਮਿਲਣੀਆਂ ਚਾਹੀਦੀਆਂ। ਜੇ ਅੱਜ ਬੰਦੇ ਨੇ ਆਦਮਪੁਰ ਤੋਂ ਟਿਕਟ ਲੈਣੀ ਹੋਵੇ ਹਜ਼ੂਰ ਸਾਹਿਬ ਦੀ ਤਾਂ 25-30 ਹਜ਼ਾਰ ਰੁਪਏ ਦੀ ਟਿਕਟ ਮਿਲਦੀ ਹੈ। ਜੇ ਮੌਕੇ ਤੇ ਲੈਂਦੇ ਤੁਹਾਨੂੰ 40-40 ਹਜ਼ਾਰ ਦੀ ਟਿਕਟ ਮਿਲਦੀ ਆ। 40,000 ਦੀ ਟਿਕਟ ਉੱਥੋਂ ਮਿਲਦੀ ਆ ਡੋਮੈਸਟਿਕ ਫਲਾਈਟ ਦੀ। ਤੇ ਪਰ ਜੇ ਤੁਸੀਂ ਕਿਸੇ ਹੋਰ ਕਈ ਵਾਰੀ ਦੇਸ਼ਾਂ 'ਚ ਜਾਣਾ ਘੁੰਮਣ ਫਿਰਨ ਦੇ ਲਈ ਤੇ 6 ਦਿਨ ਦਾ ਟੂਰ ਤੁਹਾਨੂੰ 50,000 'ਚ ਮਿਲ ਜਾਂਦਾ। ਸੋ ਗੱਲ ਇਹ ਆ ਕਿ ਇੱਥੇ ਟਿਕਟਾਂ ਦੇ ਰੇਟ ਵੀ ਘੱਟ ਹੋਣੇ ਚਾਹੀਦੇ, ਮੋਨੋਪੋਲੀ ਟੁੱਟਣੀ ਚਾਹੀਦੀ ਹੈ। ਖੈਰ, ਆਪਾਂ ਗੱਲ ਨੂੰ ਸਮਾਪਤ ਕਰਦੇ ਹਾਂ। ਇੱਕ ਵਾਰ ਫਿਰ ਦ੍ਰਿਸ਼ ਦਿਖਾ ਦਿਓ ਜੀ। ਆਹ ਆ ਜੀ ਇੱਥੇ ਸਿਰਫ ਤੇ ਸਿਰਫ ਆ ਜਿੰਨੇ ਵੀ ਤੁਹਾਨੂੰ ਜਹਾਜ਼ ਦਿਸਦੇ ਆ ਚਿੱਟੇ ਤੇ ਖੱਟੇ, ਇਹ ਤੁਹਾਨੂੰ ਸਕੂਟ ਏਅਰਲਾਈਨ ਦੇ ਆ। ਮੈਂ ਜਿਵੇਂ ਪਹਿਲਾਂ ਗੱਲ ਕਹੀ ਆ, ਇਹ ਕਿਫਾਇਤੀ ਏਅਰਲਾਈਨ ਆ। ਇਹਦੇ ਵਿੱਚ ਤੁਹਾਨੂੰ ਫੂਡ ਨਹੀਂ ਮਿਲਦਾ, ਤੁਹਾਨੂੰ ਪਾਣੀ ਵੀ ਨਹੀਂ ਪੁੱਛਦੇ, ਉਹ ਤੁਸੀਂ ਆਪਦੀ ਬੋਤਲ ਲੈ ਕੇ ਆਉਂਦੇ ਆ। ਜੇ ਉਹਨਾਂ ਦੇ ਕੋਲੋਂ ਪਾਣੀ ਵੀ ਮੰਗਦੇ, ਪਾਣੀ ਤਾਂ ਸ਼ਾਇਦ ਮੇਰੇ ਖਿਆਲ ਦੇ ਦਿੰਦੇ ਆ, ਪਰ ਜੇ ਰੋਟੀ ਪਾਣੀ ਲੈਣਾ ਤਾਂ ਪਹਿਲਾਂ ਤੁਹਾਨੂੰ ਬੁੱਕ ਕਰਾਉਣਾ ਪੈਂਦਾ, ਉਹਦੇ ਵੱਖਰੇ ਪੈਸੇ ਦੇਣੇ ਪੈਂਦੇ ਆ। ਜੇ ਤੁਹਾਨੂੰ ਉਹਦੇ ਵਿੱਚੋਂ ਕੰਬਲ ਲੈਣਾ, ਤੁਸੀਂ ਕਹਿੰਦੇ ਮੈਨੂੰ ਠੰਡ ਜੀ ਆ, ਫਿਰ ਉਹਦੇ ਵੱਖਰੇ ਬਲੈਂਕਟ ਦੇ ਪੈਸੇ ਵੱਖਰੇ ਦੇਣੇ ਪੈਂਦੇ ਆ। ਸੋ ਇਸ ਤਰੀਕੇ ਦੇ ਪ੍ਰਬੰਧ ਆ। ਪਰ ਹਾਂ, ਜੇ ਤੁਸੀਂ ਸਿੰਗਾਪੁਰ ਏਅਰਲਾਈਨ ਦੀ, ਮਲੇਸ਼ੀਆ ਏਅਰਲਾਈਨ ਦੀ ਲੈਣੀ ਟਿਕਟ ਤੇ ਫਿਰ ਤੁਹਾਨੂੰ ਸਾਰਾ ਕੁਝ ਵਿੱਚ ਹੁੰਦਾ, ਪਰ 500 ਤੋਂ ਲੈ ਕੇ 700 ਤੋਂ ਲੈ ਕੇ $1000 ਤੱਕ ਤੁਹਾਨੂੰ ਇਹ ਕਿਫਾਇਤੀ ਪੈਂਦਾ। ਜਿਵੇਂ ਅਸੀਂ ਆਪਦਾ ਤਜਰਬਾ ਦੱਸਦੇ ਹਾਂ, ਅਸੀਂ ਸਕੂਟ ਏਅਰਲਾਈਨ ਦੇ ਵਿੱਚ ਹੀ ਆਏ ਹਾਂ। ਹੁਣ ਅਸੀਂ ਇੱਥੋਂ ਵੀ ਸਿੰਗਾਪੁਰ ਤੋਂ ਸਿਡਨੀ ਤੱਕ ਸਕੂਟ ਏਅਰਲਾਈਨ 'ਚ ਜਾਣਾ। ਸਿਡਨੀ ਦੇ ਵਿੱਚ ਖੇਡਾਂ ਹੋ ਰਹੀਆਂ, 37ਵੀਆਂ ਸਿੱਖ ਖੇਡਾਂ, ਉਹਦੇ ਲਈ ਜਾ ਰਹੇ ਹਾਂ 18, 19 ਤੇ 20 ਤਰੀਕ ਨੂੰ। ਤੇ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਵਿੱਚ ਪੰਜਾਬੀ ਪਿਆਰੇ ਆ ਰਹੇ ਆ। ਪੰਜਾਬੀ ਜ਼ਿੰਦਾਬਾਦ, ਹਰ ਪਾਸੇ ਜ਼ਿੰਦਾਬਾਦ। ਮਿਹਰਬਾਨੀ।